ਤੁਹਾਨੂੰ ਜੀ ਆਲੂ ਦਿਖਾਉਣੇ ਆ, ਦੇਖੋ ਆਲੂ ਪੂਰੇ ਵਧੀਆ ਨਿਕਲਦੇ ਨੇ, ਲੈ ਕਰੋ ਚੈੱਕ। ਤੇ ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਵੀਰੋ ਤੁਹਾਨੂੰ ਦੱਸ ਦੇਣਾ ਇੱਕ ਗੱਲ ਦੱਸਣੀ ਤੁਹਾਨੂੰ ਮੈਂ ਸਾਰਿਆਂ ਨੂੰ। ਤੇ ਬਾਈ ਜੋ ਕਿ ਆਪਾਂ ਵੀਰੋ ਐਕਸਪੈਰੀਮੈਂਟ ਕਰਦੇ ਸੀਗੇ ਨਵੇਂ ਨਵੇਂ ਆ ਨਾ, ਤੇ ਬਾਈ ਉਹ ਕਿਹੜੇ ਵਲੌਗ ਨੇ ਉਹ ਹੋਣਗੇ ਹੁਣ ਲੇਟ, ਜੋ ਕਿ ਆਪਣਾ ਹੁਣ ਕੰਮ ਸ਼ੁਰੂ ਹੋ ਗਿਆ ਆਲੂ ਪਟਾਈ ਦਾ ਤੇ ਸੀਜ਼ਨ ਸ਼ੁਰੂ ਹੋਣ, ਤੇ ਇਸ ਕਰਕੇ ਉਹ ਵਲੌਗ ਹੁਣ ਨਹੀਂ ਆਉਂਦੇ ਹੈਗੇ। ਤੇ ਤੁਹਾਨੂੰ ਇੱਕ ਗੱਲ ਦੱਸ ਦੇਣਾ ਬਾਈ, ਅਸੀਂ ਵਲੌਗ ਬਣਾਉਣ ਗਏ ਸੀਗੇ ਤੇ ਇੱਕ ਨਵਾਂ ਐਕਸਪੈਰੀਮੈਂਟ ਕਰਨ ਗਏ ਸੀਗੇ ਤੇ ਅੱਧੀ ਸ਼ੂਟਿੰਗ ਹੋਈ ਉਹਦੀ, ਪਰ ਇੰਨਾ ਵਧੀਆ ਵਲੌਗ ਬਣਿਆ ਨਾ ਉਹ ਅੱਧਾ, ਤੇ ਮੇਰਾ ਪਾਉਣ ਲੱਗਿਆ, ਮੈਂ ਕਿਹਾ ਹਜੇ ਨਹੀਂ ਪਾਉਂਦੇ ਹੈਗੇ। ਤੇ ਹੁਣ ਆਲੂ ਪਟਾਈ ਤੋਂ ਬਾਅਦ ਉਹ ਫੁੱਲ ਸ਼ੂਟਿੰਗ ਕਰਾਂਗੇ ਆਪਾਂ ਉਹਦੀ, ਜਦ ਵਿੱਚੋਂ ਟਾਈਮ ਮਿਲਿਆ ਤਾਂ। ਤੇ ਉਹ ਵਲੌਗ ਆਪਾਂ ਬਣਾ ਕੇ ਤੁਹਾਨੂੰ ਪਾ ਦਾਂਗੇ ਵਿੱਚ ਵਿਚਾਲੇ, ਤੇ ਆਪਾਂ ਨੂੰ ਟਾਈਮ ਮਿਲਿਆ ਤਾਂ। ਤੇ ਪਰ ਬਾਈ ਤੁਸੀਂ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਉਹ ਵਲੋਗਾਂ ਤੇ। ਤੇ ਬਾਈ ਹੁਣ ਕਹਿੰਦਾ ਆਪਣਾ ਆਲੂ ਦੇ ਪਟਾਈ ਦਾ ਇਹਦੇ ਵੀ ਵਲੋਗ ਪਾਇਆ ਕਰਾਂਗੇ, ਤੇ ਇਹਦੀ ਵੀ ਆਈਟਮਾਂ ਊਟਮਾਂ ਲੱਗਦੀਆਂ ਰਹਿੰਦੀਆਂ ਨੇ ਇੱਥੇ। ਤੇ ਬਾਈ ਇਹਨੂੰ ਵੀ ਫੁੱਲ ਰਿਸਪੌਂਸ ਦਿਓ ਤੇ ਵਧੀਆ। ਤੇ ਜੋ ਕਿ ਵੀਰੋ ਅੱਜ ਹੈਗਾ ਪਹਿਲਾ ਦਿਨ ਆਲੂ ਪਟਾਈ ਦਾ, ਤੇ ਚਲੋ ਫਿਰ ਆ ਜਾਓ। ਲੋ ਜੀ ਵੀ ਆ ਮੈਸੀ ਮਗਰ ਪਾਉਣੀ ਆਲੂ ਦੀ ਮਸ਼ੀਨ ਪੱਟਣ ਵਾਲੀ, ਤੇ ਇਹ ਤਾਂ ਹੈਗੇ ਨੇ ਹਲ। ਤੇ ਚਲੋ ਬਸ ਆਪਾਂ ਹੁਣ ਮਸ਼ੀਨ ਪਾਉਣ ਚੱਲਦੇ ਆਂ ਤੇ ਸਟਾਰਟ ਕਰ ਦਈਏ। ਸਤਿਨਾਮ ਵਾਹਿਗੁਰੂ ਜੀ। ਆ ਜਾਓ।
ਤੇ ਲਓ ਜੀ ਬਈ, ਖੱਤੇ 'ਚ ਪਹੁੰਚ ਚੁੱਕੇ ਆ ਤੇ ਬਸ ਹੁਣ ਪਟਾਈ ਦਾ ਕੰਮ ਸ਼ੁਰੂ ਹੀ ਆ। ਤੇ ਬਸ ਹੁਣ ਆਪਾਂ ਮੱਥਾ ਮੁੱਥਾ ਟੇਕ ਦਈਏ ਤੇ ਫਿਰ ਆਪਾਂ ਸ਼ੁਰੂ ਕਰਾਂਗੇ ਆਲੂ ਪਟਾਈ ਦਾ। ਤੇ ਆ ਜਾਓ।
ਹਾਂ, ਹੋ ਗਿਆ ਕੰਮ।
ਤੇ ਲਓ ਜੀ ਬਾਈ, ਮੱਥਾ ਟੇਕਤਾ ਤੇ ਹੁਣ ਪਟਾਈ ਦਾ ਕੰਮ ਹੋ ਗਿਆ ਸ਼ੁਰੂ, ਤੁਸੀਂ ਦੇਖ ਸਕਦੇ ਹੋ ਸਾਹਮਣੇ।
ਤੇ ਲਓ ਜੀ ਬਾਈ, ਸਾਰੇ ਜਣੇ ਖਾ ਰਹੇ ਬਈ ਰੋਟੀ। ਤੇ ਆਪਾਂ ਨੇ ਵੀਰੋ ਅੱਧਾ ਖੱਤਾ ਪੱਟਤਾ, ਇਹ ਦੇਖ ਸਕਦੇ ਸਾਹਮਣੇ। ਤੁਹਾਨੂੰ ਜੀ ਆਲੂ ਦਿਖਾਉਣੇ ਆ, ਦੇਖੋ ਆਲੂ ਪੂਰੇ ਵਧੀਆ ਨਿਕਲਦੇ ਨੇ, ਲੈ ਕਰੋ ਚੈੱਕ।
ਤੇ ਆ ਜਾਓ। ਫੇਰ ਹੋ ਗਿਆ ਸ਼ੁਰੂ ਕੰਮ ਆਲੂ ਪੱਟਣ ਦਾ ਰੋਟੀ ਖਾਣ ਤੋਂ ਬਾਅਦ।
ਤੇ ਲਓ ਜੀ ਬਾਈ, ਆਪਾਂ 855 ਦੀ ਕਰ ਰਹੇ ਹਾਂ ਟੈਂਕੀ ਫੁੱਲ ਤੇ ਇਹਦੇ ਮਗਰ ਪਾਉਣੀ ਆਪਾਂ ਟਰਾਲੀ। ਤੇ ਲਓ ਜੀ ਬਾਈ, ਚੈੱਕ ਕਰੋ, ਹੋ ਗਈ ਟੈਂਕੀ ਫੁੱਲ 855 ਦੀ।
ਲਓ ਜੀ ਵੀਰੋ, ਆਲੂ ਤਾਂ ਆਪਾਂ ਸਾਰੇ ਪੱਟਤੇ ਤੇ ਹੁਣ ਆਪਾਂ ਟਰਾਲੀ ਪਾ ਲਿਆ ਸੀਗਾ 855 ਮਗਰ, ਤੇ ਹੁਣ ਢੇਰੀਆਂ ਲਾਉਣੀਆਂ ਨੇ ਆਪਾਂ ਨੇ। ਤੇ ਆਪਾਂ ਨੇ ਕਿੱਲਾ ਮਾੜਾ ਜਿਹਾ ਵੱਧ ਆ, ਤੇ ਅੱਜ ਆਪਾਂ ਪਹਿਲਾਂ ਤਾਂ ਪੱਟਿਆ ਇਹ, ਜੋ ਕਿ ਆਪਾਂ ਇੱਥੇ ਸਾਰੀਆਂ ਢੇਰੀਆਂ ਲਾਉਣੀਆਂ ਨੇਗੀਆਂ। ਤੇ ਹੁਣ ਆਪਾਂ ਟਰਾਲੀ 'ਚ ਲੋਡ ਕਰਦੇ ਹਾਂ ਆਲੂ, ਤੇ ਫਿਰ ਇੱਕ ਪਾਸੇ ਆਪਾਂ ਵਾਹ ਬੂਹ ਕੇ ਸਮਾਰ ਕੇ ਫਿਰ ਢੇਰੀਆਂ ਲਾਉਣ ਲੱਗਾਂਗੇ। ਤੇ ਆ ਜਾਓ। ਲਓ ਜੀ ਬਾਈ, ਧਰਨ ਲੱਗ ਗਏ ਹੁਣ ਆਲੂ ਟਰਾਲੀ 'ਚ।
ਤੇ ਲਓ ਜੀ ਬਾਈ, ਤੇ ਹੁਣ ਆਪਾਂ ਵਾਹ ਰਹੇ ਹਾਂ ਖੱਤਾ, ਤੇ ਦੇਖ ਸਕਦੇ ਹੋ। ਤੇ ਇਹ ਤੋਂ ਬਾਅਦ ਆਪਾਂ ਮਾਰਾਂਗੇ ਬਈ ਸੁਹਾਗਾ, ਫਿਰ ਇਹਦੇ ਬਾਅਦ ਲਾਉਣ ਲੱਗਾਂਗੇ ਢੇਰੀਆਂ ਆਪਾਂ।
ਤੇ ਲਓ ਜੀ ਬਈ, ਸੁਹਾਗਾ ਵੀ ਮਾਰਤਾ ਤੇ ਹੁਣ ਕਹਿੰਦੇ ਆਲੂ ਉਲੂ ਚੁਗਣ ਲੱਗੇ ਹੋਏ ਨੇਗੇ ਬੰਦੇ ਜੇ, ਤੇ ਜੋ ਕਿ ਲੇਬਰ। ਤੇ ਬਸ ਹੁਣ ਇਹਦਾ ਵੱਟਾ ਪਾ ਦਾਂਗੇ। ਹੁਣ ਆਪਾਂ ਹੋਰ ਖੱਤੇ 'ਚ ਆਲੂ ਪੱਟਾਂਗੇ ਤੇ ਹੁਣ ਵੱਟਾ ਵੁੱਟਾ ਬਣਾ ਕੇ ਆਹ ਕਲੀਅਰ ਕਰ ਦਈਏ, ਜੋ ਕਿ ਕਹਿੰਦੇ ਆਲੂ ਢੇਰੀਆਂ ਆਪਾਂ ਇੱਥੇ ਲਾਉਣੀਆਂ ਨੇ। ਤੇ ਆ ਜਾਓ। ਤੇ ਵੀਰੋ, ਅੱਜ ਦਾ ਵਲੌਗ ਇੰਨਾ ਕੁ ਆ, ਤੇ ਕੱਲ੍ਹ ਤੁਹਾਨੂੰ ਸਭ ਸਾਰੀ ਜਾਣਕਾਰੀ ਦਵਾਂਗੇ ਆਲੂਆਂ ਦੀ। ਤੇ ਕੱਲ੍ਹ ਦਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੋ ਕਿ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਆਉਣ ਵਾਲੇ ਵਲੌਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।